Thank you so much to Punjab Police in Amritsar for everything they did to find my stuff. They found my headphones and my purse. I really thank for all the effort that's been done uh in case to giving me back my stuff that's been stolen. ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਕ੍ਰਾਈਮ ਦੇ ਕੇਸ ਉਹਦੇ ਤਹਿਤ ਵੀ ਅਸੀਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਵੀ ਪ੍ਰੀਵੈਂਸ਼ਨ ਐਂਡ ਡਿਟੈਕਸ਼ਨ ਆਫ ਕ੍ਰਾਈਮ ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ ਮੇਰੇ ਵੱਲੋਂ ਔਰ ਸਾਰੇ ਆਫੀਸਰ ਇਸੇ ਕੰਮ ਤੇ ਜੁਟੇ ਹੈ ਇਸੇ ਸਬੰਧ ਦੇ ਵਿੱਚ ਇੱਕ ਬੜੀ ਮੰਨਪਾਗੀ ਘਟਨਾ ਹੋਈ ਸੀਗੀ ਇੱਕ ਇਜ਼ਰਾਈਲੀ ਸਿਟੀਜ਼ਨ ਜਿਹੜੇ ਔਮਨ ਸਗੇ ਉਹਨਾਂ ਨਾਲ ਸਨੈਚਿੰਗ ਹੋਈ ਸੀ ਕਈ ਤਰੀਕ ਨੂੰ ਕਈ ਨੋਨ ਨੂੰ ਚਾਟਾ ਦੇ ਏਰੀਏ ਦੇ ਵਿੱਚ ਜਦੋਂ ਵਾਗਾ ਬਾਰਡਰ ਤੇ ਆ ਰਹੇ ਸੀ 3 ਵੀ ਲੱਜ ਬੈਠ ਕੇ ਤਕਰੀਬਨ 2:45 ਦੀ ਇਹ ਵਾਰਦਾਤ ਹੈ ਤੇ ਉਹਦੇ ਨਾਲ ਬੜਾ ਇੱਕ ਇਹ ਮੰਨਪਾਗੀ ਘਟਨਾ ਹੋਈ ਔਰ ਫੌਰਨ ਸਿਟੀਜ਼ਨ ਹੋਮ ਕਰਕੇ ਬੜਾ ਸੈਂਸਿਟਿਵਲੀ ਇਹਨੂੰ ਕ੍ਰਾਈਮ ਨੂੰ ਦੇਖਿਆ ਗਿਆ ਔਰ ਜਿਹੜੀ ਸਪੈਸ਼ਲ ਟੀਮ ਲਾਈ ਗਈ ਮਿਸਟਰ ਵਿਮਨਿਉ ਰਾਣਾ ਮਿਸਟਰ ਸ਼ਿਵਦਰਸ਼ਨ ਔਰ ਐਸ ਐਚਓ ਰੋਪਨਹੰਸ ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਤੇ ਤਿੰਨ ਮੁਲਜ਼ਮ ਉਹਦੇ ਚ ਫੜੇ ਗਏ ਜਿਹੜੇ ਮੇਨ ਨੇ ਇੱਕ ਨਵਾਲਗ ਹੈ ਔਰ ਦੋ ਜਿਹੜੇ ਹੈਗੇ ਇੱਕ ਰਿਸ਼ਪਾਲ ਸਿੰਘ ਔਰ ਇੱਕ ਗੌਤਮ ਸਿੰਘ ਰਿਸ਼ਪਾਲ ਸਿੰਘ ਦੇ ਖਿਲਾਫ ਪਹਿਲਾਂ ਵੀ ਰਜਿਸਟਰ ਹੈ ਆਪਣੇ ਉੱਚ ਸੈਟਿੰਗ ਦਾ ਪੱਤਾ ਦਰਜ ਹੈ ਇਹਨਾਂ ਤੋਂ ਜਿਹੜੀ ਉਹ ਵਿਕਟਮ ਸੀ ਅਭਿਸ਼ੈ ਰੈਵਨ ਇਸ ਰੈਲੀ ਇੱਕ ਸਿਟੀਜ਼ਨ ਨੇ ਉਹਨਾਂ ਦਾ ਜਿਹੜਾ ਹੈਂਡਬੈਗ ਹੈ ਪਰਸ ਔਰ ਹੈੱਡਫੋਨਸ ਉਹ ਵੀ ਬਰਾਮਦ ਕਰ ਲਏ ਗਏ ਆ ਅਸੀਂ ਉਹਨਾਂ ਦੇ ਸੰਪਰਕ ਦੇ ਵਿੱਚ ਆ ਔਰ ਇਹ ਜਿਹੜਾ ਸਮਾਨ ਹੈ ਉਹਨੂੰ ਲੀਗਲ ਤਰੀਕੇ ਨਾਲ ਉਹਨਾਂ ਤੱਕ ਪਹੁੰਚਾਇਆ ਜਾਏਗਾ ਔਰ ਔਰ ਅੱਗੇ ਵਾਸਤੇ ਵੀ ਜਿਹੜੀ ਅਸੀਂ ਓਵਰਆਲ ਸਰਵੇਲੈਂਸ ਔਰ ਵਿਜ਼ਿਬਿਲਟੀ ਔਰ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਗਈ ਹੈ ਅਮਰitsar ਕਮਿਸ਼ਨਰੇਟ ਚ ਆਉਣ ਵਾਲੇ ਦਿਨਾਂ ਚ ਹੋਰ ਵੀ ਜ਼ਿਆਦਾ ਉਹਨੂੰ ਫੋਰਸ ਦਿਖੇਗੀ ਔਰ ਅਸ ਕਲਵਾਸੀ ਅਸੀਂ ਵਚਨਬੱਧ ਆ ਕਿ ਸਾਡਾ ਜਿਹੜੇ ਸਿਟੀਜ਼ਨਸ ਨੇ ਉਹ ਸੇਫਟ ਸਿਕਿਉਰ ਫੀਲ ਕਰੇ